ਛੇ ਮਹੀਨਿਆਂ ਦੀ ਫਸਲ ਆ, ਹੁਣ ਵੇਖੋ ਹੋਰ ਵੀਹਾਂ ਪੱਚੀਆਂ ਦਿਨਾਂ ਤੇ ਕਟਾਈ ਸੀ, ਪਰ ਆਹ ਅਚਾਨਕ ਜਿਹੜਾ ਝੱਖੜ, ਮੌਸਮ ਖਰਾਬ ਹੋਣ ਕਰਕੇ ਇਸ ਚੀਜ਼ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹੂੰ
ਦੇਖੋ ਜੀ, ਪੰਜਾਹ ਕੁ ਚੀਜ਼ ਹੁਣ ਖੜ੍ਹ ਕੇ ਪੱਕਣੀ ਸੀ ਜਾਂ ਹੁਣ ਡਿੱਗ ਪਈ ਹੈ, ਤੁਸੀਂ ਵੇਖ ਰਹੇ ਹੋ ਉਹਦਾ ਨੁਕਸਾਨ ਆ, ਦਾਣਾ ਪਤਲਾ ਪੈ ਜਾਂਦਾ।
ਫਿਰੋਜ਼ਪੁਰ ਦੇ ਵਿੱਚ ਕਾਫੀ ਫਸਲਾਂ ਵਿਛੀਆਂ ਹੋਈਆਂ ਨਜ਼ਰ ਆ ਰਹੀਆਂ। ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਹੋਇਆ ਸੀ। ਦੇਰ ਰਾਤ ਨੂੰ ਮੌਸਮ ਫਿਰੋਜ਼ਪੁਰ ਦਾ ਕਾਫੀ ਵਿਗੜਿਆ, ਝੱਖੜ ਚੱਲਿਆ, ਕਈ ਥਾਵਾਂ ਦੇ ਉੱਤੇ ਮੀਂਹ ਪਿਆ, ਜਿਹਦੇ ਕਰਕੇ ਫਸਲਾਂ ਵਿਛੀਆਂ ਹੋਈਆਂ ਨਜ਼ਰ ਆਉਂਦੀਆਂ। ਫਿਰੋਜ਼ਪੁਰ ਮੱਲਾਂਵਾਲਾ ਰੋਡ ਦੀ ਗੱਲ ਕਰ ਲਈਏ, ਫਿਰੋਜ਼ਪੁਰ ਜੀਰਾ ਰੋਡ ਦੀ ਗੱਲ ਕਰ ਲਈਏ, ਫਿਰੋਜ਼ਪੁਰ ਮੋਗਾ ਰੋਡ ਦੀ ਗੱਲ ਕਰ ਲਈਏ, ਫਿਰੋਜ਼ਪੁਰ ਅਬੋਹਰ ਰੋਡ ਦੀ ਗੱਲ ਕਰ ਲਈਏ ਜਾਂ ਫਿਰੋਜ਼ਪੁਰ ਬਾਰਡਰ ਰੋਡ ਦੀ ਗੱਲ ਕਰ ਲਈਏ ਤਾਂ ਫਸਲਾਂ ਵਿਛੀਆਂ ਹੋਈਆਂ ਨਜ਼ਰ ਆ ਰਹੀਆਂ ਚਾਰੋਂ ਪਾਸੇ। ਤਾਂ ਕਿਸਾਨਾਂ ਦਾ ਨੁਕਸਾਨ ਹੋਇਆ। ਕਿਸਾਨ ਕਹਿੰਦੇ ਹੈਗੇ ਜੇਕਰ ਹੁਣ ਤੇਜ਼ ਹਨੇਰੀ ਜਾਂ ਤੇਜ਼ ਗੜੇਮਾਰੀ ਆਂਦੀ ਹੈ ਤਾਂ ਉਹਨਾਂ ਦੀ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਇਸ ਵੇਲੇ ਅਸੀਂ ਖੇਤਾਂ ਦੇ ਵਿੱਚ ਮੌਜੂਦ ਹੈਗੇ ਹਾਂ, ਤਾਂ ਜਿੱਥੋਂ ਤੱਕ ਅਸੀਂ ਨਜ਼ਰ ਮਾਰਦੇ ਹੈਗੇ ਹਾਂ ਫਸਲਾਂ ਵਿਛੀਆਂ ਹੋਈਆਂ ਨਜ਼ਰ ਆਉਂਦੀਆਂ ਹੈ ਫਸਲਾਂ ਵਿਛੀਆਂ ਹੋਈਆਂ ਨਜ਼ਰ ਆਉਂਦੀਆਂ ਹੈਗੀਆਂ ਨੇ। ਇਸ ਟਾਈਮ ਘਣੇ ਬੱਦਲ ਛਾਏ ਹੋਏ ਆ, ਜਿੱਥੇ ਫਸਲਾਂ ਹਿਲਦੀਆਂ ਹੋਈਆਂ ਨਜ਼ਰ ਆਉਂਦੀਆਂ ਹੈਗੀਆਂ ਨੇ ਉੱਥੇ ਹੁਣ ਵਿਛੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ। ਕਿਤੋਂ ਕਿਤੋਂ ਵਿੱਚੋਂ ਜਿਹੜੀਆਂ ਫਸਲਾਂ ਖੜੀਆਂ ਹੋਈਆਂ ਨੇ। ਇਸ ਵੇਲੇ ਵੀ ਘਣੇ ਬੱਦਲ ਛਾਏ ਹੋਏ ਨੇ, ਤੇਜ਼ ਮੀਂਹ ਪੈ ਸਕਦਾ। ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਹੋਇਆ। ਦੇਰ ਰਾਤ ਨੂੰ ਝੱਖੜ ਚੱਲਿਆ ਹੈਗਾ, ਹੁਣ ਵੀ ਹਵਾਵਾਂ ਚੱਲ ਰਹੀਆਂ ਹੈਗੀਆਂ ਨੇ। ਕਿਸਾਨ ਪਰੇਸ਼ਾਨ ਹੈਗੇ ਆ। ਕਿਸਾਨ ਨਾਲ ਵੀ ਗੱਲਬਾਤ ਕੀਤੀ ਆ, ਉਹ ਵੀ ਤੁਹਾਨੂੰ ਸੁਣਾਉਂਦੇ ਹੈਗੇ ਆ। ਕਿਸਾਨ ਦਾ ਕਹਿਣਾ ਕਿ ਜੇਕਰ ਹੁਣ ਤੇਜ਼ ਗੜੇਮਾਰੀ ਹੁੰਦੀ ਹੈ ਤਾਂ ਵੱਡਾ ਨੁਕਸਾਨ ਹੋ ਜਾਊਗਾ। ਹਾਲਾਂਕਿ ਪਿਛਲੀ ਵਾਰ ਵੀ ਐਦਾਂ ਹੀ ਹੋਇਆ ਸੀਗਾ। ਵੀਹ ਦਿਨ ਰਹਿ ਗਏ ਹੈਗੇ ਨੇ, ਇਹ ਫਸਲ ਨੇ ਪੱਕ ਕੇ ਤਿਆਰ ਹੋ ਜਾਣਾ ਸੀ ਤੇ ਫਿਰ ਮੰਡੀਆਂ ਦੇ ਵਿੱਚ ਆ ਜਾਣੀ ਸੀਗੀ, ਪਰ ਹੁਣ ਵਿਛ ਚੁੱਕੀ ਹੈ। ਜਦੋਂ ਕਟਾਈ ਹੋਊਗੀ ਉਦੋਂ ਇਸ ਦਾ ਜਿਹੜਾ ਸਿੱਟਾ ਹੈ, ਜੇਕਰ ਤੇਜ਼ ਗੜੇਮਾਰੀ ਹੁੰਦੀ ਹੈ ਤਾਂ ਇਹਦਾ ਸਿੱਟਾ ਜਿਹੜਾ ਉਹ ਪਤਲਾ ਹੋ ਜਾਣਾ, ਝਾੜ ਜਿਹੜਾ ਘੱਟ ਨਿਕਲਣਾ, ਇਹ ਕਿਸਾਨ ਦੇ ਵੱਲੋਂ ਦੱਸਿਆ ਗਿਆ। ਤਾਂ ਬੂੰਦਾਬਾਂਦੀ ਵੀ ਇਸ ਵੇਲੇ ਹੋ ਰਹੀ ਹੈ। ਤਾਂ ਫਿਰੋਜ਼ਪੁਰ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹੈਗੇ ਹਾਂ, ਜਿੱਥੇ ਤੇਜ਼ ਝੱਖੜ ਦੇ ਕਾਰਨ ਫਸਲਾਂ ਦਾ ਕੀ ਹਾਲ ਹੋਇਆ। ਫਸਲਾਂ ਕਈ ਥਾਵਾਂ ਦੇ ਉੱਤੇ ਵਿਛ ਚੁੱਕੀਆਂ ਹੋਈਆਂ। ਜੇਕਰ ਹੁਣ ਵੀ ਤੇਜ਼ ਗੜੇਮਾਰੀ ਹੁੰਦੀ ਹੈ ਜਾਂ ਤੇਜ਼ ਝੱਖੜ ਚੱਲਦਾ ਹੈਗਾ ਤਾਂ ਫਸਲਾਂ ਦਾ ਵੱਡਾ ਨੁਕਸਾਨ ਹੋ ਸਕਦਾ। ਤਾਂ ਇਸ ਚੀਜ਼ ਨੂੰ ਲੈ ਕੇ ਕਿਸਾਨ ਪਰੇਸ਼ਾਨ ਹੈਗੇ ਆ।
ਇਹ ਜੀ ਜਿਹੜਾ ਰਾਤੀ ਝੱਖੜ ਆਇਆ ਜੀ, ਬਹੁਤ ਤੇਜ਼ ਸੀ ਹਨੇਰੀ ਤੇ ਨਾਲ ਬਰਸਾਤ ਸੀ, ਉਹਦੀ ਵਜ੍ਹਾ ਨਾਲ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੇ ਕਿੱਲੇ ਤੁਹਾਡੀ ਜ਼ਮੀਨ ਹੈਗੀ ਹੈ?
ਇੱਥੇ ਹੀ ਸਾਡੇ ਕੋਲ ਚਾਲੀ ਪੰਤਾਲੀ ਕਿੱਲੇ ਜ਼ਮੀਨ ਹੈ ਜੀ, ਸਾਰੀ ਸਾਰੀ ਹੈ ਇਸੇ ਤਰ੍ਹਾਂ।
ਅੱਛਾ, ਤੇ ਉਹ ਵੀ ਵਿਛੀ ਹੋਈ ਹੈ? ਹੂੰ ਤਾਂ ਬੜਾ ਟਾਈਮ ਲੱਗਦਾ ਹੈ ਫਸਲ ਨੂੰ ਸੁਕਾਉਣ ਲੱਗਿਆ, ਬੜੀ ਮਿਹਨਤ ਲੱਗਦੀ ਹੈ।
ਬਿਲ ਬਿਲਕੁਲ ਜੀ, ਬਲ ਛੇ ਮਹੀਨਿਆਂ ਦੀ ਫਸਲ ਆ, ਹੁਣ ਦੇਖੋ ਹੋਰ ਵੀਹਾਂ ਪੱਚੀਆਂ ਦਿਨਾਂ ਤੇ ਕਟਾਈ ਸੀ, ਪਰ ਆਹ ਅਚਾਨਕ ਜਿਹੜਾ ਝੱਖੜ, ਮੌਸਮ ਖਰਾਬ ਹੋਣ ਕਰਕੇ ਇਸ ਚੀਜ਼ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹੂੰ ਇਸ ਵੇਲੇ ਮੌਸਮ ਕਿਵੇਂ ਦਾ ਹੈਗਾ?
ਹੁਣ ਵੀ ਬੱਦਲਬਾਈ ਤੁਸੀਂ ਵੇਖੋ ਨਾ, ਫੁੱਲ ਬੱਦਲਬਾਈ ਚੱਲ ਰਹੀ ਹੈ।
ਹੂੰ ਵਿੱਚ ਕਿੰਨਮਣ ਵੀ ਹੋਈ ਆ, ਤਾਂ ਚਿੰਤਾ ਤਾਂ ਜਿਹੜੀ ਆ ਉਹ ਬਣ ਜਾਂਦੀ ਹੈ।
ਹੂੰ। ਹਾਂਜੀ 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 ਬਿਲਕੁਲ ਜੀ ਬਿਲਕੁਲ। ਇੱਕ ਜਾਕ ਚੀਜ਼ ਹੁਣ ਫੜ ਕੇ ਪੱਕਣੀ ਸੀ, ਜੇ ਹੁਣ ਡਿੱਗ ਪਈ ਹੈ, ਤੁਸੀਂ ਵੇਖਦੇ ਹੋ ਉਹਦਾ ਨੁਕਸਾਨ ਆ, ਦਾਣਾ ਪਤਲਾ ਪੈ ਜਾਂਦਾ
ਹੂੰ ਕੁਦਰਤ ਦੀ ਮਾਰ ਹੈ ਇਹ, ਹਮੇਸ਼ਾ ਪੈ ਜਾਂਦੀ ਕਿਸਾਨ ਤੇ।
ਇਸ ਚੀਜ਼ ਦਾ। ਕੁਦਰਤ ਦੀ ਮਾਰ ਹੈ ਜੀ। ਚਲੋ ਵੇਖੋ, ਪਿਛਲੀ ਵਾਰੀ ਪਿਛਲੇ ਵਾਰੀ ਇਸ ਤਰ੍ਹਾਂ ਸੀ, ਚਲੋ ਫਿਰ ਪਿਛਲੀ ਵਾਰੀ ਚਲੋ ਕੁਦਰਤੀ ਝਾੜ ਠੀਕ ਸੀ ਰਹਿ ਗਏ, ਪਰ ਕੋਈ ਮਸ਼ੀਨਾਂ ਵਾਲਿਆਂ ਦਾ ਮੁੜ ਕੇ ਬਹੁਤ ਜ਼ੋਰ ਲੱਗਦਾ, ਕਟਾਈ 'ਤੇ ਬਹੁਤ ਮਿਹਨਤ ਲੱਗਦੀ ਹੈ ਜ਼ਿਆਦਾ, ਅਤੇ ਜਦੋਂ ਫਸਲ ਡਿੱਗ ਪੈਂਦੀ ਹੈ
ਜੇ ਹੁਣ ਵੀ ਤੇਜ਼ ਗੜੇਮਾਰੀ ਹੁੰਦੀ ਹੈ, ਬਰਸਾਤ ਹੁੰਦੀ, ਫਿਰ ਕੀ ਨੁਕਸਾਨ ਹੋਊਗਾ ਜੀ?
ਫਿਰ ਤਾਂ ਗੜੇਮਾਰੀ ਹੁੰਦੀ ਹੈ, ਫਿਰ ਤਾਂ ਇਸ ਤੋਂ ਵੀ ਜ਼ਿਆਦਾ ਨੁਕਸਾਨ ਹੁੰਦਾ ਜੀ, ਕਿਉਂਕਿ ਫਸਲ ਪੱਕਣ ਦੇ ਕ- ਕੰਢੇ 'ਤੇ ਆਈ ਖੜ੍ਹੀ ਹੈ।
ਹੂੰ
ਇਸ ਚੀਜ਼ ਦਾ ਕਾਫੀ ਨੁਕਸਾਨ ਆ, ਝਾੜ ਘੱਟ ਜਾਂਦਾ, ਦਾਣਾ ਪਤਲਾ ਪੈ ਜਾਂਦਾ।
ਝਾੜ ਘਟਦਾ।
ਬਹੁਤ ਖਰਾਬ ਆ ਜੀ ਮੌਸਮ, ਵੇਖੋ ਬੱਦਲ ਬਣੇ ਹੋਏ ਆ।
ਹੂੰ
ਰਾਤ ਵੀ ਆ ਝੱਖੜ ਜਿਹੜਾ ਆਇਆ ਤੇ ਕਣਕਾਂ ਡਿੱਗੀਆਂ ਪਈਆਂ, ਵੇਖੋ ਕਿਵੇਂ।
ਕਿੰਨਾ ਕੁ ਵੱਡਾ ਨੁਕਸਾਨ ਕਿਸਾਨਾਂ ਨੂੰ ਇਸ ਦਾ ਝੇਲਣਾ ਪੈਂਦਾ?
ਇਹਦਾ ਵਾਹਵਾ ਝੱਲਣਾ ਪੈਣਾ ਇਹ ਨੁਕਸਾਨ, ਕੋਈ ਨਾ ਕੋਈ ਕਣਕ ਡਿੱਗੀ ਆ, ਕੋਈ ਦਸ ਵੀਹ ਮਣ ਕਿੱਲੇ ਦੀ ਘਟਣੀ ਆ।
ਹੂੰ ਕਿਸਾਨਾਂ ਨੂੰ ਪਰੇਸ਼ਾਨੀ ਬਣੀ ਰਹਿੰਦੀ ਹੈ।
ਪਰੇਸ਼ਾਨੀ ਜਦੋਂ ਰਾਤ ਹੁਣ ਬੱਦਲ ਲਸ਼ਕਦਾ ਸੀ ਤੇ ਪਰੇਸ਼ਾਨੀ ਜਿਵੇਂ ਕੋਟਕਪੂਰੇ ਕੰਨੀ ਕੱਲ੍ਹ ਰਾਤ ਪਾ ਗੜੇ ਪਾ ਗਏ ਆ, ਇਹ ਬਹੁਤ ਪਰੇਸ਼ਾਨੀ ਆ ਜੀ।
ਹੂੰ ਹੂੰ ਤਾਂ ਫਿਰੋਜ਼ਪੁਰ ਏਰੀਏ 'ਚ ਵੀ ਝੱਖੜ ਚੱਲਿਆ ਰਾਤ ਨੂੰ, ਮੀਂਹ ਪਿਆ ਕਈ ਥਾਵਾਂ ਤੇ, ਤਾਂ ਬੜਾ ਔਖਾ ਹੋ ਜਾਂਦਾ ਕਿਸਾਨਾਂ।
ਚੱਲਿਆ ਹੀ ਚੱਲਿਆ ਰਾਤ ਪਿਆ ਜੀ ਪਿਆ। ਔਖਾ ਜੀ ਔਖਾ, ਬਹੁਤ ਔਖਾ ਜੀ।
ਇਹ ਫਸਲ ਕਿੰਨੀ ਦੇਰ 'ਚ ਪੱਕ ਕੇ ਤਿਆਰ ਹੋ ਜਾਣੀ ਸੀ?
ਇਹ ਉਵੇਂ ਦਾ ਹੀ ਆ, ਮਹੀਨਾ ਵੀਹ ਦਿਨ ਲੱਗਣੇ ਸੀਗੇ ਆਹ, ਤੇ ਇਹਦੇ ਨਾਲੋਂ ਲੇਟ ਹੀ ਹੋਣੀ ਆ ਜਦੋਂ ਇਹਦਾ ਕੋਈ ਰੀ ਆ ਵੀ ਵੀ ਜੇ ਸਿੱਟੇ ਥੱਲੇ ਆ ਗਏ ਹੌਲੇ ਹੌਲੀ ਹੌਲੀ ਪੱਕਣੇ ਹੋ।
ਹੂੰ ਹੂੰ
ਮੌਸਮ ਜੀ ਬਹੁਤ ਖਰਾਬ ਆ ਜੀ,
ਹੂੰ ਘਣੇ ਬੱਦਲ ਛਾਏ ਹੋਏ।
ਬਹੁਤ ਜ਼ਿਆਦਾ ਜੀ। ਹਜੇ ਵੀ ਬੱਦਲ ਤਾਂ ਹੈ ਜੀ, ਚਾਰ ਤਰੀਕ ਤਾਈਂ ਬਾਰਿਸ਼ ਹੈ ਜੀ।
ਹੂੰ
ਨੁਕਸਾਨ ਬਹੁਤ ਆ।
ਤਾਂ ਫਸਲਾਂ ਵਿਛੀਆਂ ਹੋਈਆਂ ਨਜ਼ਰ ਆ ਰਹੀਆਂ, ਕਿੰਨਾ ਕੁ ਨੁਕਸਾਨ ਹੋ ਜਾਂਦਾ
ਹਾਂਜੀ, ਬਹੁਤ ਜ਼ਿਆਦਾ ਨੇ ਜੀ। ਇਹ ਜੀ ਪੰਦਰਾਂ ਤੋਂ ਵੀਹ ਦੇ ਲਗਭਗ ਹੋਊਗਾ ਜੀ। ਹਜੇ ਕਿਹੜਾ ਗਿਆ ਚਲਾ ਜੀ, ਉੱਤੇ ਹੀ ਹੈ ਜੀ।
ਇਹ? ਜੇ ਹੁਣ ਵੀ ਤੇਜ਼ ਗੜੇਮਾਰੀ ਹੁੰਦੀ ਤਾਂ ਕੀ ਬਣੂਗਾ?
ਨੁਕਸਾਨ ਜੀ ਅੱਗੇ ਵੀ ਨੁਕਸਾਨ ਉਦੋਂ ਜ਼ਿਆਦਾ ਹੀ ਹੋਣਾ ਜੀ। ਪਿੱਛੇ ਪਾਲਦਾ ਜੀ, ਬਹੁਤ ਔਖਾ ਹੋ ਗਿਆ।
ਕਿਸਾਨ ਆਪਣੀ ਪੁੱਤਾਂ ਵਾਂਗੂ ਫਸਲ ਪਾਲਦਾ।
ਇੱਥੇ ਤਾਂ ਆਸ ਉਮੀਦ ਹੁੰਦੀ ਸਾਰਿਆਂ ਨੂੰ, ਗਰੀਬਾਂ ਗਰੂਬਾਂ ਨੂੰ ਵੀ ਇੱਥੋਂ ਹੀ ਹੁੰਦੀ ਹੈ, ਸਾਰਿਆਂ ਨੇ ਇੱਥੋਂ ਚੱਲਣਾ, ਤੁਹਾਡੇ ਵੀ ਐਵੇਂ ਕੰਮ ਚੱਲਦੇ ਇੱਥੋਂ ਹੀ ਹੈਂ।
ਹੂੰ
ਸਾਨੂੰ ਵੀ ਆਸ ਹੁੰਦੀ ਚੱਲ ਜੀ, ਜੇ ਦੇਣੇ ਲੈਣੇ ਲੈ ਲੂ ਜਾਣਗੇ।
ਬੜਾ ਔਖਾ ਹੋ ਜਾਂਦਾ।
ਹਾਂਜੀ, ਬਹੁਤ ਜ਼ਿਆਦਾ ਜੀ।
ਕੈਮਰਾ ਪਰਸਨ ਉਹੀ ਦੇ ਨਾਲ Sunny Chopra, living India news Punjab, Firozpur.